ਉੱਨੀ ਸੌ ਛਿਆਸੀ ਤੋਂ ਸਾਡੀ ਕੰਪਨੀ ਮਾਰਕੀਟ 'ਚ ਆ ਔਰ ਸਭ ਤੋਂ ਵੱਡਾ ਪਲੱਸ ਪੁਆਇੰਟ ਇਹ ਹੈ ਕਿ ਸਾਡੀ ਕੰਪਨੀ ਇਸ ਟਾਈਮ ਤੇ I S I type one approved feed ਹੈ ਜੀ ਆਪਣੀ।
ਇਹ ਆਰਗੈਨਿਕ ਆ, ਖੁਦ ਉਹ ਕਰਦੇ ਹੋ ਜਾਂ ਫਿਰ ਮਤਲਬ ਕਿ ਲੈ ਕੇ ਸੇਲ ਕਰਦੇ ਹੋ?
ਨਹੀਂ ਜੀ, ਅਸੀਂ ਖੁਦ ਆਪ ਤਿਆਰ ਕਰਦੇ ਹਾਂ।
ਇਹ ਕੀ ਆ?
ਇਹ ਜੀ ਕੰਬਾਈਨ ਦਾ ਇੰਜਨ ਹੈ, ਬੀ ਐਸ ਫੋਰ ਐਸ਼ਰ ਕੰਪਨੀ ਦਾ ਜੀ।
ਜੀ, ਇਹਦੇ ਨਾਲ ਆਪਾਂ ਕਣਕ, ਜੀਰੀ, ਕੋਈ ਵੀ ਸਿੱਧੀ ਫਸਲ ਹੈ ਜਿਹੜੀ, ਉਹ ਕਟਿੰਗ ਕਰਕੇ ਆਪਾਂ ਉਹਨੂੰ ਬਾਹਰ ਸਿੱਟ ਸਕਦੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ hanji Punjab ਦੇ ਨਾਲ ਜੁੜੇ ਹੋ ਤੇ ਮੈਂ ਤੁਹਾਡੇ ਨਾਲ ਪ੍ਰਦੀਪ ਅਡੋਲ। ਅਸੀਂ ਰਾਜਪੁਰਾ ਪਹੁੰਚੇ ਹਾਂ, ਜਿੱਥੇ ਰਾਜਪੁਰਾ ਦੇ ਵਿੱਚ ਉੱਤਰ ਭਾਰਤ ਦਾ ਸਭ ਤੋਂ ਚੌਥਾ ਵੱਡਾ ਕਿਸਾਨ ਮੇਲਾ ਲੱਗਿਆ ਹੋਇਆ। ਇਸ ਮੇਲੇ ਦੇ ਵਿੱਚ ਬਹੁਤ ਹੀ ਦੂਰ ਦੁਰਾਡੇ ਤੋਂ ਕਿਸਾਨ ਪਹੁੰਚੇ ਹੋਏ ਨੇ। ਸੋ ਅ, ਇੱਥੇ ਅਲੱਗ-ਅਲੱਗ ਕੰਪਨੀਆਂ ਦੇ ਵੱਲੋਂ ਆਪਣੀਆਂ ਪ੍ਰਦਰਸ਼ਨੀਆਂ ਲਗਾਈਆਂ ਗਈਆਂ ਨੇ। ਸੋ ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਨਾਲ ਹੀ ਦਿਖਾਉਂਦੇ ਹਾਂ ਤੁਹਾਨੂੰ ਇਹ ਕਿਸਾਨ ਮੇਲਾ। ਮੇਰੇ ਪਿੱਛੇ ਕਰਤਾਰ ਟਰੈਕਟਰਸ ਦੇਖ ਰਹੇ ਹੋ ਤੁਸੀਂ, ਇਹਨਾਂ ਦੇ ਵੱਲੋਂ ਆਪਣੀ ਪ੍ਰਦਰਸ਼ਨੀ ਲਗਾਈ ਗਈ ਆ ਤੇ ਇੱਥੇ ਹੋਰ ਵੀ ਬਹੁਤ ਸਾਰੇ ਨੇ ਜਿਨ੍ਹਾਂ ਦੀਆਂ ਕੰਪਨੀਆਂ ਦੇ ਵੱਲੋਂ ਆਪਣੀਆਂ ਪ੍ਰਦਰਸ਼ਨੀਆਂ ਲਗਾਈਆਂ ਗਈਆਂ ਨੇ। ਤੇ ਕਰਤਾਰ ਵਾਲਿਆਂ ਦਾ ਟਰੈਕਟਰ ਵੀ ਫੜ ਖੜਿਆ ਆ ਤੇ ਇੱਕ ਪਾਸੇ ਕੰਬਾਈਨ ਵੀ ਹੈ ਤੇ ਤੇ ਹੋਰ ਵੀ ਕਾਫੀ ਕੁਝ ਵੇਖਣ ਨੂੰ ਮਿਲ ਰਿਹਾ। ਤੇ ਇੱਧਰ ਨੇ ਅ, ਟਾਇਰ ਲਗਾਏ ਹੋਏ ਨੇ, ਬੀ ਕੇ ਟੀ ਵਾਲਿਆਂ ਦੇ ਵੱਲੋਂ, ਕੰਪਨੀ ਦੇ ਵੱਲੋਂ ਟਾਇਰ ਲਗਾਏ ਗਏ ਨੇ ਤੇ ਕਾਫੀ ਜਿਹੜੀ ਇਹਨਾਂ ਦੇ ਵਿੱਚ ਵੀ ਵੈਰਾਈਟੀਜ਼ ਨੇ ਤੇ ਜੇ ਤੁਸੀਂ ਖਰੀਦਣ ਦੇ ਚਾਹਵਾਨ ਹੋ, ਤੁਸੀਂ ਇੱਥੇ ਆ ਕੇ ਖਰੀਦਦਾਰੀ ਕਰ ਸਕਦੇ ਹੋ। ਇੱਥੇ ਸਰਬਨ ਵਾਲਿਆਂ ਦੇ ਵੱਲੋਂ ਵੀ ਆਪਣੇ ਜਿਹੜੇ ਹਲ ਨੇ, ਉਹਨਾਂ ਦੀ ਕੰਪਨੀ ਦੇ ਵੱਲੋਂ ਜੋ ਵੀ ਬਣਾਇਆ ਗਿਆ, ਉਹ ਇੱਥੇ ਪ੍ਰਦਰਸ਼ਨੀ ਲਗਾਈ ਗਈ ਆ। ਇਹ ਵੀ ਕਿਸਾਨ ਮੇਲੇ ਦੀ ਸ਼ਾਨ ਨੂੰ ਹੋਰ ਵਧਾ ਰਹੀਆਂ ਨੇ ਤੇ ਹਾਲਾਂਕਿ ਇੱਥੇ ਕਾਫੀ ਅ, ਪਹੁੰਚੇ ਹੋਏ ਨੇ, ਪਰ ਹਰ ਇੱਕ ਕੰਪਨੀ ਦੇ ਵੱਲੋਂ ਆਪਣੇ ਆਪਣੀਆਂ ਪ੍ਰਦਰਸ਼ਨੀਆਂ ਲਗਾਈਆਂ ਗਈਆਂ ਨੇ ਤੇ ਜੋ ਕਿ ਕਿਸਾਨ ਮੇਲੇ ਦੀ ਸ਼ਾਨ ਨੂੰ ਹੋਰ ਵੀ ਦੁੱਗਣਾ ਕਰ ਰਹੀਆਂ ਨੇ।
ਇਹ ਗੁਰਮੁਖ ਕੰਪਨੀ ਦੇ ਵੱਲੋਂ ਰੀਪਰ ਲਗਾਏ ਗਏ ਨੇ, ਕਿਉਂਕਿ ਉਹ ਕੰਪਨੀ ਰੀਪਰ ਬਣਾਉਂਦੀ ਹੈ, ਸੋ ਉਹਨਾਂ ਦੇ ਵੱਲੋਂ ਵੀ ਇੱਥੇ ਰੀਪਰ ਲੈ ਕੇ ਆਂਦੇ ਗਏ ਆ। ਸਾਧੂ ਇੰਪਲੀਮੈਂਟਸ ਸੰਗਰਿਆ ਰਾਜਸਥਾਨ ਤੋਂ ਆਏ ਹੋਏ ਨੇ ਤੇ ਇਹਨਾਂ ਦੇ ਵੱਲੋਂ ਵੀ ਹਲ ਹੋ ਗਏ ਤੇ ਹੋਰ ਵੀ ਕਾਫੀ ਕੁਝ ਲੈ ਕੇ ਆਂਦਾ ਹੋਇਆ। ਨਵੀਂ ਨਵੀਂ ਤਕਨੀਕਸ ਦੀਆਂ ਜੋ ਮਸ਼ੀਨਾਂ ਨੇ ਬਣਾਈਆਂ ਗਈਆਂ ਨੇ ਇਹਨਾਂ ਦੇ ਕੰਪਨੀ ਦੇ ਵੱਲੋਂ, ਉਹ ਇੱਥੇ ਪ੍ਰਦਰਸ਼ਨੀ ਦੇ ਵਿੱਚ ਕਿਸਾਨ ਮੇਲੇ ਦੀ ਸ਼ਾਨ ਨੂੰ ਵਧਾ ਰਹੀਆਂ ਨੇ ਤੇ ਕਿਸਾਨ ਮੇਲੇ ਦੇ ਵਿੱਚ ਇੱਥੇ ਦਿਖਾਈ ਦੇ ਰਹੀਆਂ ਨੇ। ਇੱਕ ਬੀ ਟਰੀਟ ਕੰਪਨੀ ਵਾਲੇ ਵੀ ਪਹੁੰਚੇ ਨੇ ਤੇ ਇਹਨਾਂ ਦੇ ਵੱਲੋਂ ਪੁੱਛਦੇ ਆ। ਇੱਥੇ ਇਹਨਾਂ ਨੇ ਕਾਫੀ ਪ੍ਰੋਡਕਟਸ ਲਗਾਏ ਹੋਏ ਆ, ਜਿਵੇਂ ਅ, ਸ਼ਹਿਦ ਹੋ ਗਿਆ ਤੇ ਦਾਲਾਂ ਹੋ ਗਈਆਂ, ਤੇ ਇਹਨਾਂ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਤੁਸੀਂ ਅ, ਕਿੱਥੋਂ ਹੋ?
ਅਸੀਂ ਨਾਭੇ ਤੋਂ ਜੀ, ਪ- ਪਟਿਆਲਾ ਕਿੰਗ ਸਾਡਾ ਬ੍ਰਾਂਡ ਆ। ਹਾਂਜੀ।
ਜਿਵੇਂ ਹੁਣ ਤੁਸੀਂ ਆਹ ਅਲੱਗ-ਅਲੱਗ ਚੀਜ਼ਾਂ ਲੈ ਕੇ ਆਏ ਹੋ, ਕੀ ਕੀ ਆਈਟਮਾਂ ਤੁਹਾਡੇ ਕੋਲ?
ਸਾਡੇ ਕੋਲ ਜੀ ਬਿੱਲ ਦਾ ਮੁਰੱਬਾ, ਬਾਂਸ ਦਾ ਮੁਰੱਬਾ, ਹੋਰ ਸਾਡੇ ਕੋਲ ਅਚਾਰ ਹੁੰਦੇ ਨੇ, ਸਿਰਕੇ ਹੁੰਦੇ ਨੇ ਜੀ, ਔਰ ਕੱਚੇ ਅੰਬ ਦੀ ਚਟਨੀ ਹੁੰਦੀ ਹੈ ਸਾਡੇ ਕੋਲੇ, ਜੂਸ ਹੁੰਦੇ ਆ, ਹੋਰ ਦਾਲਾਂ ਸਬਜ਼ੀਆਂ ਵਾ, ਮਤਲਬ ਕਿ ਜਿਵੇਂ ਪਕੌੜਾ ਹੋ ਗਿਆ, ਨਮਕੀਨ ਪਕੌੜੀ ਹੋ ਗਈ, ਸ਼ੱਕਰ ਹੋ ਗਈ, ਇਹ ਚੀਜ਼ਾਂ ਹੁੰਦੀਆਂ ਜੀ ਸਾਡੇ ਕੋਲ।
ਇਹ ਆਰਗੈਨਿਕ ਆ, ਖੁਦ ਉਹ ਕਰਦੇ ਹੋ ਜਾਂ ਫਿਰ ਮਤਲਬ ਕਿ ਲੈ ਕੇ ਸੇਲ ਕਰਦੇ ਹੋ?
ਨਹੀਂ ਜੀ, ਅਸੀਂ ਖੁਦ ਆਪ ਤਿਆਰ ਕਰਦੇ ਹਾਂ।
ਮਤਲਬ ਕਿ ਘਰੇ ਖੇਤਾਂ ਦੇ ਵਿੱਚ ਤਿਆਰ ਕਰਦੇ?
ਹਾਂਜੀ, ਘਰ ਹਰ ਇੱਕ ਚੀਜ਼ ਘਰ ਦੀ ਬਣਾਉਂਦੇ ਹਾਂ ਅਸੀਂ, ਦੇਸੀ ਖੰਡ ਵਿੱਚ ਤਿਆਰ ਕਰਦੇ ਹਾਂ, ਕੋਈ ਕੈਮੀਕਲ ਨਹੀਂ ਪਾਉਂਦੇ ਇਹਨਾਂ ਵਿੱਚ।
ਇੱਥੇ ਦਰਬਾਰ ਫੀਡ ਮਿਲਸ ਦੇ ਵੱਲੋਂ ਵੀ ਅ, ਪ੍ਰਦਰਸ਼ਨੀ ਲਗਾਈ ਗਈ ਆ ਤੇ ਫੀਡ ਦੇ ਬਾਰੇ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਫੀਡ ਲੈ ਕੇ ਆਓ, ਕੀ ਕੀ ਮਤਲਬ ਕਿ ਫੀਡ 'ਚ ਵੈਰਾਈਟੀ ਹੈ?
ਆਪਣੇ ਕੋਲ ਅ, ਹਰ ਤਰ੍ਹਾਂ ਤਰ੍ਹਾਂ ਦੀ ਫੀਡ ਆਉਂਦੀ ਹੈ ਜੀ। ਸਾਡੀ ਕੰਪਨੀ ਜਿਹੜੀ ਹੈ ਰਿਊਮਨ ਟੈਕਨੋਲੋਜੀ ਦੇ ਉੱਪਰ ਬੇਸਡ ਫੀਡ ਬਣਾਉਂਦੀ ਹੈ। ਰਿਊਮਨ ਟੈਕਨੋਲੋਜੀ ਨੂੰ ਜਿਸ ਤਰ੍ਹਾਂ ਕਿ ਪਸ਼ੂ ਦੇ ਪੇਟ ਦੇ ਆਧਾਰਿਤ ਟੈਕਨੋਲੋਜੀ ਮੰਨਿਆ ਜਾਂਦਾ, ਅਸੀਂ ਉਸ ਟੈਕਨੋਲੋਜੀ ਦੇ ਨਾਲ ਫੀਡ ਬਣਾਉਂਦੇ ਹਾਂ। ਉੱਨੀ ਸੌ ਛਿਆਸੀ ਤੋਂ ਸਾਡੀ ਕੰਪਨੀ ਮਾਰਕੀਟ 'ਚ ਆ ਔਰ ਸਭ ਤੋਂ ਵੱਡਾ ਪਲੱਸ ਪੁਆਇੰਟ ਇਹ ਹੈ ਕਿ ਸਾਡੀ ਕੰਪਨੀ ਇਸ ਟਾਈਮ ਤੇ I S I type one approved feed ਹੈ ਜੀ ਆਪਣੀ। ਹਾਂਜੀ।
ਤੇ ਕੀ ਕੀ ਅ, ਪਸ਼ੂਆਂ ਨੂੰ ਕੀ ਬੈਨੀਫਿਟ ਹੈ ਇਸ ਤੋਂ?
ਦੇਖੋ, ਵਿਦਆਊਟ ਯੂਰੀਆ ਆਪਣੀ ਫੀਡ ਆ ਔਰ ਪਸ਼ੂਆਂ ਲਈ, ਪ- ਪਸ਼ੂਆਂ ਦੀ ਸਿਹਤ ਲਈ, ਪਲੱਸ ਦੁੱਧ ਦੀ ਕੁਆਲਿਟੀ ਲਈ ਔਰ ਨਾਲ ਦੇ ਨਾਲ ਪਸ਼ੂਆਂ ਦਾ ਜਿਸ ਤਰ੍ਹਾਂ ਅੱਗੇ ਅ, ਵਿਕਾਸ ਲਈ ਫੀਡ ਆਪਣੀ ਜਿਹੜੀ ਆ ਵਧੀਆ ਜੀ।
ਇੱਥੇ ਕੰਬਾਈਨ ਦੇ ਇੰਜਨ ਬਾਰੇ ਵੀ ਆਪਾਂ ਜਾਣਕਾਰੀ ਹਾਸਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕੀ ਹੈ?
ਇਹ ਜੀ ਕਮੈਨ ਦਾ ਇੰਜਣ ਹੈ, ਬੀ ਐਸ ਫੋਰ ਐਸ਼ਰ ਕੰਪਨੀ ਦਾ ਜੀ।
ਅੱਛਾ ਜੀ। ਮਤਲਬ ਕਿ ਅ, ਅਲੱਗ ਤੋਂ ਹੀ ਲਗਾਇਆ ਹੋਇਆ, ਇਹ ਇਕੱਲਾ ਯੂਜ਼ ਹੁੰਦਾ ਹੈ ਜਾਂ ਫਿਰ ਉੱਦਾਂ ਵੀ?
ਨਹੀਂ, ਇੰਜਨ ਦਾ ਹੋਰ ਬਹੁਤ ਯੂਜ਼ ਹੁੰਦੇ ਨੇ ਜੀ, ਸਪੈਸ਼ਲ ਇੰਜਨ ਆਇਆ ਜੀ ਕਮੈਨ ਵਾਸਤੇ ਜੀ।
ਓਕੇ, ਮਤਲਬ ਕਿ ਪਹਿਲੀਆਂ ਨਾਲੋਂ ਅਲੱਗ ਆ।
ਹਾਂਜੀ ਹਾਂ। ਹਾਂਜੀ, ਪਹਿਲਾਂ ਨਾਲੋਂ ਅਲੱਗ ਹੈ ਜੀ, ਜਾਣੀ ਕਿ ਇਹਦੀ ਐਵਰੇਜ ਅਲੱਗ ਹੈ ਜੀ, ਸਭ ਤੋਂ ਐਵਰੇਜ ਵਧੀਆ ਦਿੰਦਾ ਜੀ। ਬਾਕੀ ਟੈਕਨੋਲੋਜੀ ਦੂਸਰੇ ਇੰਜਨਾਂ ਨਾਲੋਂ ਵਧੀਆ ਜੀ, ਬੈਟਰ ਹੈ ਜੀ ਇਸ ਦੀ।
ਕੀ ਬੈਨੀਫਿਟ ਕੀ ਹੈ?
ਬੈਨੀਫਿਟ ਇਹ ਕਸਟਮਰ ਨੂੰ ਜੀ, ਇੱਕ ਤਾਂ ਇਹ ਡੀਜ਼ਲ ਦੀ ਐਵਰੇਜ ਬਹੁਤ ਯਾਨੀ ਕਿ ਠੀਕ ਦਿੰਦਾ ਜੀ, ਵਧੀਆ ਦਿੰਦਾ ਜੀ, ਅਤੇ ਆਪਣੇ ਉਹ ਜੋ ਜ਼ਿਮੀਂਦਾਰ ਆ ਉਹਦੇ ਹੱਕ ਦੇ ਵਿੱਚ ਹੈ ਜੀ ਇਹ। ਅਤੇ ਨੰਬਰ ਦੋ, ਇਹਦੀ ਕੋਸਟ ਵੀ ਦੂਸਰੇ ਇੰਜਨਾਂ ਨਾਲੋਂ ਘੱਟ ਹੈ ਜੀ।
ਇਸ ਮੇਲੇ ਦੇ ਵਿੱਚ ਆਰਗੋ ਕੰਪਨੀ ਦੇ ਵੱਲੋਂ ਵੀ ਆਪਣੀ ਜਿਹੜੀ ਪ੍ਰਦਰਸ਼ਨੀ ਲਗਾਈ ਗਈ ਹੈ ਤੇ ਅਸੀਂ ਜਾਣਦੇ ਹਾਂ ਉਹਨਾਂ ਤੋਂ ਕਿਹੜੀ ਕਿਹੜੀਆਂ ਆਧੁਨਿਕ ਤਕਨੀਕਸ ਦੀਆਂ ਜੋ ਮਸ਼ੀਨਾਂ ਬਣਾਈਆਂ ਗਈਆਂ ਨੇ, ਉਹ ਕੀ ਕੁਛ ਨੇ। ਆਹ ਕੀ ਹੈ ਜੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਡਮ। ਮੈਡਮ, ਇਹ ਹੈਗੀ ਹੈ ਛੋ ਰੀਪਰ ਮਸ਼ੀਨ ਹੈਗੀ ਹੈ ਅਤੇ ਇਹ ਮਸ਼ੀਨ ਆਪਾਂ ਨੂੰ ਛੋਟੇ ਕ ਕਿਸਾਨਾਂ ਲਈ, ਮਤਲਬ ਇੰਜਨ ਨਾਲ ਅਟੈਚ ਕਰਕੇ ਆਪਾਂ ਛੋਟੇ ਕਿਸਾਨ ਬਣਾਉਂਦੇ ਹਾਂ ਜੀ। ਇਹਦੇ ਨਾਲ ਆਪਾਂ ਕਣਕ, ਜੀਰੀ, ਕੋਈ ਵੀ ਸਿੱਧੀ ਫਸਲ ਹੈ ਜਿਹੜੀ, ਉਹ ਕਟਿੰਗ ਕਰਕੇ ਆਪਾਂ ਉਹਨੂੰ ਬਾਹਰ ਸਿੱਟ ਸਕਦੇ ਹਾਂ ਅਤੇ ਇੰਜਨ ਆ ਜਾਂਦੇ, ਉਹਨਾਂ ਨਾਲ ਅਟੈਚਮੈਂਟ ਹੁੰਦੀ ਹੈ। ਇਹ ਕਿਰਲੋਸਕਰ ਦਾ ਇੰਜਨ ਹੈ ਅਤੇ ਇੰਜਨ ਇੰਡੀਅਨ ਕੰਪਨੀ ਹੈ। ਇਹ ਚਾਈਨੀਜ਼ ਇੰਜਨ ਵੀ ਆ ਜਾਂਦੇ ਆ। ਇਹ ਇੰਜਨ ਦਾ ਰੇਟ ਦਾ ਫਰਕ ਹੋ ਜਾਂਦਾ, ਸਵਾ ਲੱਖ ਰੁਪਏ ਦਾ ਸਾਰਾ ਸੈੱਟ ਮਿਲ ਜਾਂਦਾ। ਰੀਪਰ ਆਉਂਦਾ ਇਹਦੇ ਨਾਲ, ਰੋਟਾਵੇਟਰ ਵੀ ਆਉਂਦਾ ਜੀ ਨਾਲ ਇਹਦੇ ਅਟੈਚ ਕਰਨਾ। ਕਿਸੇ ਨੇ ਰੀਪਰ ਖੋਲ੍ਹ ਕੇ ਗੁਡਾਈ ਕਰਨੀ ਹੈ ਤਾਂ ਉਹਦੇ ਵੀ ਕੰਮ ਆ ਜਾਂਦਾ ਜੀ ਇਹ। ਹਾਂਜੀ ਮੈਮ।
ਇੱਕ ਆਹ ਪਿੱਛੇ ਇਹ ਕੀ ਆ?
ਇਹ ਮੈਡਮ, ਇਹ ਆਪਣਾ ਕਟਰ ਕਮ ਰੈਕ ਹੈ ਜੀ। ਇਹ ਨਾ ਸਾਊਥ ਸਾਈਡ ਚੱਲਦਾ ਜ਼ਿਆਦਾਤਰ, ਮਤਲਬ ਉੱਧਰ ਕਿਸਾਨ ਜਿਹੜੇ ਹੁੰਦੇ ਆ ਨਾ, ਉਹ ਚਰੀ ਵਗੈਰਾ ਵੱਢ ਕੇ ਅਤੇ ਉਹ ਨਾ ਪਿੱਛੇ ਰੈਕ ਬਣਾ ਦਿੰਦੇ ਆ। ਉਸ ਤੋਂ ਬਾਅਦ ਉਹਨੂੰ ਬੇਲਰ ਨਾਲ ਇਕੱਠਾ ਕਰਕੇ ਨਾ ਉਹ ਸਟੋਰ ਕਰਕੇ ਰੱਖ ਲੈਂਦੇ, ਤਾਂ ਕਿ ਉਹ ਕੁਛ ਦਿਨਾਂ ਬਾਅਦ ਉਹਨਾਂ ਨੂੰ ਗਾਵਾਂ ਵਗੈਰਾ ਨੂੰ ਜਾਂ ਕਿਸੇ ਹੋਰ ਨੂੰ ਮਤਲਬ ਉਹ ਖਾਣ ਲਈ ਦੇ ਦਿੰਦੇ ਆ ਜੀ।
ਇੱਥੇ ਤੁਹਾਡੀ ਕੰਪਨੀ ਦੇ ਵੱਲੋਂ ਇੱਕ ਮੈਨੂੰ ਲੱਗਦਾ ਉਹ ਛੋਟਾ ਟਰੈਕਟਰ ਹੈ।
ਉਹ ਛੋਟਾ ਟਰੈਕਟਰ ਹੈ ਜੀ, ਉਹ ਟਿੱਲਰ ਕਹਿੰਦੇ ਆ ਉਹਨੂੰ। ਉਹ ਪੰਦਰਾਂ ਹੋਰਸ ਪਾਵਰ ਦਾ ਕਿਰਲੋਸਕਰ ਦਾ ਜੀ, ਉਹ ਉਹਨੂੰ ਟਿੱਲਰ ਕਹਿੰਦੇ ਆ।
ਹੂੰ
ਉਹਦੇ ਨਾਲ ਵੀ ਆਪਾਂ ਰੀਪਰ ਅਟੈਚਮੈਂਟ ਦਿੰਦੇ ਹਾਂ ਅਤੇ ਉਹ ਰੀਪਰ ਅਟੈਚਮੈਂਟ ਹਾਈਡਰੋਲਿਕ ਲਿਫਟਿੰਗ ਹੈ ਉਹਦੇ ਨਾਲ ਜੀ। ਮਤਲਬ ਪਿੱਛੇ ਬੈਠ ਕੇ ਉੱਥੇ ਕੋਈ ਵੀ ਫਾਰਮਰ ਉਹਨੂੰ ਪਿੱਛੇ ਬੈਠ ਕੇ ਹੀ ਓਪਰੇਟ ਕਰ ਸਕਦਾ ਸਭ ਨੂੰ। ਅਤੇ ਇਹਦੇ ਨਾਲ ਆਪਾਂ ਨੂੰ ਜਿਹੜੇ ਆ ਇੰਜਨ ਨੇ, ਇਹਨਾਂ ਨਾਲ ਆਪਾਂ ਨੂੰ ਨਾਲ ਚੱਲਣਾ ਪੈਂਦਾ। ਇਹਨੂੰ ਇਸ ਤਰ੍ਹਾਂ ਐਵੇਂ ਹੈਂਡਲ ਫੜ ਕੇ ਇਹਦਾ ਓਪਰੇਟ ਕਰਨਾ ਪੈਂਦਾ ਸਭ ਕੁਛ ਜੀ। ਇਸ ਤਰ੍ਹਾਂ ਚੱਲੇਗਾ ਜੀ ਇਹ, ਇਹਨੂੰ ਐਵੇਂ ਓਪਰੇਟ ਕਰਨਾ ਪੈਂਦਾ।
ਮਤਲਬ ਜ਼ਿਆਦਾ ਕਿਹੜੀ ਸਹੀ ਹੈ, ਇਹ ਸਹੀ ਹੈ ਜਾਂ ਉਹ ਸਹੀ ਹੈ?
ਮਤਲਬ ਸਭ ਸਹੀ ਸਭ ਨੇ ਜੀ, ਮਤਲਬ ਕਸਟਮਰ ਆਪਣੇ ਅਕੋਰਡਿੰਗ ਹੈ। ਜਿਹਦਾ ਥੋੜ੍ਹਾ ਜਿਹਾ ਜ਼ਿਆਦਾ ਕ ਘੱਟ, ਜ਼ਿਆਦਾ ਬਿਲਕੁਲ ਘੱਟ ਹੈ ਜੀ, ਤਾਂ ਉਹ ਛੋਟਾ, ਬਿਲਕੁਲ ਛੋਟਾ ਲਏਗਾ, ਉਹ ਸਾਢੇ ਸੱਤ ਐਚ ਪੀ ਦਾ। ਜਿਹਨੇ ਹੁਣ ਥੋੜ੍ਹਾ ਜਿਹਾ ਮੀਡੀਅਮ ਲੈਣਾ, ਉਹ ਇਸ ਚੀਜ਼ 'ਚ ਆ ਜਾਂਦਾ ਜੀ। ਜਿਹਨੇ ਬਿਲਕੁਲ ਥੋੜ੍ਹਾ ਇਸ ਤੋਂ ਬੜਾ ਲੈਣਾ, ਉਹ ਬੜੇ ਉਸ 'ਚ ਆ ਜਾਂਦਾ, ਟਿੱਲਰ 'ਚ ਆ ਜਾਂਦਾ ਜੀ। ਹਾਂਜੀ ਮੈਮ।
ਸੋ ਸ਼ੁਕਰੀਆ ਤੁਹਾਡਾ, ਧੰਨਵਾਦ।
Thank you ma'am, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ।